ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਹਾਂ ਸ਼ੈਰੀ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। BC ਲਈ ਡੋਨਲਡ ਟਰੰਪ ਦੇ ਫਰਮਾਨ ਦਾ ਕੀ ਹੋਵੇਗਾ ਅਸਰ? ਅਮਰੀਕੀ ਰਾਸ਼ਟਰਪਤੀ ਦੇ ਮੁਤਾਬਕ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਸਮੂਹਿਕ ਦੇਸ਼ ਨਿਕਾਲੇ ਹੋਣਗੇ ਸ਼ੁਰੂ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਦਿੱਤੀ ਵਧਾਈ। ਅਮਰੀਕਾ ਕੈਨੇਡਾ ਸਬੰਧਾਂ ਦੇ ਉੱਤੇ ਹੋਵੇਗੀ ਅਗਲੀ ਕੈਬਨਿਟ ਬੈਠਕ। ਡੈਲਟਾ ਦੇ ਵਿੱਚ ਚੱਲੀ ਗੋਲੀ ਦੇ ਨਾਲ ਇੱਕ ਵਿਅਕਤੀ ਹਸਪਤਾਲ ਦੇ ਵਿੱਚ ਜੇਰੇ ਇਲਾਜ। ਪੁਲਿਸ ਮੁਤਾਬਕ ਗੋਲੀਬਾਰੀ ਗੈਂਗ ਸੰਘਰਸ਼ ਦੇ ਨਾਲ ਜੁੜੀ। ਖਬਰਾਂ ਵਿਸਥਾਰ ਦੇ ਨਾਲ। ਅਹਿਮ ਖਬਰ, ਡੋਨਲਡ ਟਰੰਪ ਨੇ ਅੱਜ ਅਧਿਕਾਰਤ ਤੌਰ ਦੇ ਉੱਤੇ ਅਮਰੀਕੀ ਰਾਸ਼ਟਰਪਤੀ ਦਾ ਅਹੁਦਾ ਸੰਭਾਲ ਲਿਆ ਹੈ। ਉਹ ਅਮਰੀਕਾ ਦੇ ਹੁਣ 47ਵੇਂ ਰਾਸ਼ਟਰਪਤੀ ਬਣ ਗਏ ਨੇ। ਟਰੰਪ ਨੇ ਆਪਣੇ ਕਾਰਜਕਾਲ ਦੇ ਪਹਿਲੇ ਦਿਨ ਮੈਕਸੀਕਨ ਸਰਹੱਦ ਤੇ ਨੈਸ਼ਨਲ ਐਮਰਜੈਂਸੀ ਐਲਾਨ ਦਿੱਤੀ ਹੈ। ਉਹਨਾਂ ਕਿਹਾ ਕਿ ਉਹ ਸਰਹੱਦ ਜਿਹੜੀ ਹੈ ਉਸ ਦੇ ਉੱਤੇ ਸੈਨਿਕ ਭੇਜਣਗੇ ਅਤੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰਨਾ ਸ਼ੁਰੂ ਕਰਨਗੇ। ਟਰੰਪ ਨੇ ਵਾਅਦਾ ਕੀਤਾ ਹੈ ਕਿ ਡਰੱਗ ਕਾਰਟਲਜ਼ ਨੂੰ ਵਿਦੇਸ਼ੀ ਅੱਤਵਾਦੀ ਸੰਗਠਨਾਂ ਦੇ ਵਜੋਂ ਨਾਮਜ਼ਦ ਕਰਨਗੇ ਤੇ ਗਿਰੋਹਾਂ ਨੂੰ ਜਲਦੀ ਤੋਂ ਜਲਦੀ ਮੁਲਕ ਤੋਂ ਬਾਹਰ ਕੱਢ ਦੇਣਗੇ। 1798 ਦੇ ਏਲੀਅਨ ਐਨੀਮੀਜ਼ ਐਕਟ ਲਾਗੂ ਕਰਨਗੇ। ਟਰੰਪ ਨੇ ਭਾਸ਼ਣ ਦੇ ਵਿੱਚ ਕੈਨੇਡਾ ਦਾ ਜ਼ਿਕਰ ਨਹੀਂ ਕੀਤਾ। ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਉੱਤੇ ਕੈਨੇਡਾ ਦੀ ਖਾਸ ਨਜ਼ਰ ਸੀ, ਕਿਉਂਕਿ ਟਰੰਪ ਨੇ ਧਮਕੀ ਦਿੱਤੀ ਸੀ ਕਿ ਉਹ ਆਪਣੇ ਦਫ਼ਤਰ ਦੇ ਪਹਿਲੇ ਦਿਨ ਕੈਨੇਡਾ ਤੋਂ ਆਉਂਦੇ ਸਮਾਨ ਦੇ ਉੱਤੇ ਟੈਰਿਫ ਲਗਾ ਦੇਣਗੇ। ਪਰ ਅਜਿਹੀਆਂ ਰਿਪੋਰਟਾਂ ਹਨ ਕਿ ਟਰੰਪ ਹਾਲ ਹੀ ਘੜੀ ਤੱਕ ਟੈਰਿਫ ਲਾਗੂ ਨਹੀਂ ਕਰ ਰਹੇ। ਇਹਨਾਂ ਰਿਪੋਰਟਾਂ ਦੇ ਬਾਰੇ ਪੁੱਛੇ ਜਾਣ ਤੇ ਟਰੂਡੋ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਫਿਲਹਾਲ ਤੱਕ ਟੈਰਿਫ ਲਾਗੂ ਨਹੀਂ ਕੀਤੇ ਗਏ ਨੇ। ਟਰੰਪ ਪ੍ਰਸ਼ਾਸਨ ਦੇ ਇੱਕ ਅਧਿਕਾਰੀ ਨੇ ਜਿਹੜਾ ਉਹ ਰਾਇਟਰਸ ਨੂੰ ਪੁਸ਼ਟੀ ਕੀਤੀ ਕਿ ਟਰੰਪ ਹਾਲ ਹੀ ਦੀ ਘੜੀ ਰੁਕਣਗੇ ਤੇ ਇਸ ਦੀ ਬਜਾਏ ਆਪਣੀਆਂ ਏਜੰਸੀਆਂ ਨੂੰ ਇੱਕ ਨੋਟਿਸ ਦੇ ਵਿੱਚ ਸਥਾਈ ਵਪਾਰਕ ਘਾਟੇ ਦੀ ਜਾਂਚ ਅਤੇ ਉਪਚਾਰ ਕਰਨ ਤੇ ਦੂਜੇ ਦੇਸ਼ਾਂ ਦੇ ਦੁਆਰਾ ਅਣਉਚਿਤ ਵਪਾਰ ਅਤੇ ਮੁਦਰਾ ਨੀਤੀਆਂ ਦੇ ਨਾਲ ਨਜਿੱਠਣ ਦੇ ਨਿਰਦੇਸ਼ ਦੇਣਗੇ। ਐਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ, ਜੋ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਲਈ ਵਾਸ਼ਿੰਗਟਨ ਪਹੁੰਚੇ ਨੇ, ਉਹਨਾਂ ਕਿਹਾ ਕਿ ਟਰੰਪ ਨੂੰ ਟੈਰਿਫ ਪਸੰਦ ਹੈ, ਪਰ ਉਹਨਾਂ ਨੇ ਕੈਨੇਡਾ ਨੂੰ ਰਾਹਤ ਦਿੱਤੀ ਹੈ। ਸਮਿਥ ਨੇ ਕਿਹਾ ਕਿ ਦੋਵਾਂ ਦੇਸ਼ਾਂ ਦੇ ਵਿੱਚ ਇੱਕ ਗੁੰਝਲਦਾਰ ਤੇ ਨਾਜ਼ੁਕ ਰਿਸ਼ਤਾ ਹੈ, ਪਰ ਕੈਨੇਡਾ ਦੇ ਕੋਲ ਇਸ ਸਮੇਂ ਅਮਰੀਕਾ ਨੂੰ ਇਹ ਦਿਖਾਉਣ ਦਾ ਮੌਕਾ ਹੈ ਕਿ ਉਹਨਾਂ ਨੂੰ ਇਸ ਰਿਸ਼ਤੇ ਤੋਂ ਕਿਵੇਂ ਫਾਇਦਾ ਹੁੰਦਾ ਹੈ। ਸਮਿਥ ਨੇ ਕਿਹਾ ਕਿ ਉਹ ਸੋਚਦੇ ਨੇ ਕਿ ਕੈਨੇਡਾ ਨੂੰ ਆਪਣੇ ਨਾਟੋ ਖਰਚਿਆਂ ਦੇ ਉੱਤੇ ਟੀਚੇ ਨੂੰ ਪੂਰਾ ਕਰਨ ਦੀ ਲੋੜ ਹੈ। ਉਹਨਾਂ ਕਿਹਾ ਕਿ ਉਹ ਮੰਨਦੇ ਨੇ ਕਿ ਅਮਰੀਕੀ ਸਰਕਾਰ ਸੋਚਦੀ ਹੈ ਕਿ ਕੈਨੇਡਾ ਅਮਰੀਕਾ ਦੇ ਕੋਲੋਂ ਮੁਫਤ ਦੇ ਵਿੱਚ ਆਪਣੀ ਸੁਰੱਖਿਆ ਕਰਵਾ ਰਿਹਾ ਹੈ ਤੇ ਹੋਰ ਪ੍ਰੀਮੀਅਰਾਂ ਨੇ ਵੀ ਫੈਡਰਲ ਸਰਕਾਰ ਨੂੰ ਰੱਖਿਆ ਖਰਚਿਆਂ ਨੂੰ ਵਧਾਉਣ ਦੀ ਮੰਗ ਕੀਤੀ ਹੈ। ਡੋਨਲਡ ਟਰੰਪ ਦੀ ਟੈਰਿਫ ਧਮਕੀ ਹੋਵੇ ਜਾਂ ਫਿਰ ਕੋਈ ਹੋਰ ਫਰਮਾਨ ਜਾਰੀ ਕਰਨਾ, ਉਸ ਦਾ BC ਦੇ ਉੱਤੇ ਕੀ ਅਸਰ ਹੋਵੇਗਾ, ਇਹ ਕਾਫੀ ਅਹਿਮ ਹੈ। ਖਾਸ ਕਰਕੇ ਗੈਰ ਦਸਤਾਵੇਜ਼ੀ ਲੋਕਾਂ ਨੂੰ ਕੱਢਣ ਦੇ ਉੱਤੇ BC ਦੇ ਵਿੱਚ ਹੀ ਉਹਨਾਂ ਕੋਲ ਇੱਕ ਵਿਕਲਪ ਬਚਦਾ ਹੈ ਕਿ ਇਹ ਵੱਡਾ ਸਵਾਲ ਹੈ ਕਿ ਇਹ BC ਦੇ ਵਿੱਚ ਸਾਰੇ ਆ ਸਕਦੇ ਨੇ। BC ਦੀ ਇਸ ਦੇ ਲਈ ਤਿਆਰੀ ਕੀ ਹੋਵੇਗੀ, ਇਸ ਦੇ ਉੱਤੇ ਵੀ ਸਰਕਾਰ ਸੋਚ ਵਿਚਾਰ ਕਰ ਰਹੀ ਹੈ। ਕੋਈ ਵੀ ਸੂਬਾ ਜੋ ਅਮਰੀਕਾ ਦੀ ਸਰਹੱਦ ਦੇ ਨਾਲ ਲੱਗਦਾ ਹੈ, ਇੱਕ ਸੰਭਾਵੀ ਮੰਜ਼ਿਲ ਹੋ ਸਕਦਾ ਹੈ। ਸੰਯੁਕਤ ਰਾਜ ਅਮਰੀਕਾ ਦੇ ਲਈ ਜਾਣ ਵਾਲੇ ਕੈਨੇਡੀਅਨ ਵਸਤੂਆਂ ਤੇ ਟੈਰਿਫ ਦੀ ਧਮਕੀ ਜਿਹੜੀ ਹੈ, ਉਹ ਸੰਘੀ ਤੇ ਸੂਬਾਈ ਕੈਨੇਡੀਅਨ ਨੇਤਾਵਾਂ ਲਈ ਸਭ ਤੋਂ ਉੱਪਰ ਹੈ, ਪਰ ਟਰੰਪ ਪ੍ਰਸ਼ਾਸਨ ਸੰਭਾਵਤ ਤੌਰ ਤੇ BC ਦੇ ਲਈ ਹੋਰ ਵੀ ਨਤੀਜੇ ਲੈ ਕੇ ਆ ਸਕਦਾ ਹੈ। ਅਮਰੀਕੀ ਰਾਸ਼ਟਰਪਤੀ ਨੇ ਵਾਅਦਾ ਕੀਤਾ ਹੈ ਕਿ ਗੈਰ ਦਸਤਾਵੇਜ਼ੀ ਜਿਹੜੇ ਪ੍ਰਵਾਸੀਆਂ ਦੇ ਸਮੂਹਿਕ ਦੇਸ਼ ਨਿਕਾਲੇ ਤੁਰੰਤ ਸ਼ੁਰੂ ਹੋ ਜਾਣਗੇ। ਲਿਜ਼ਾ ਬਰੂਨਰ BC ਦੇ ਮਾਈਗ੍ਰੇਸ਼ਨ ਸਟੱਡੀ ਸੈਂਟਰਸ ਦੇ ਵਿੱਚ ਪੋਸਟ ਡਾਕਟਰਲ ਖੋਜ ਫੈਲੋ ਜਿਹੜੇ ਨੇ, ਉਹਨਾਂ ਨੇ ਭਰੋਸਾ ਕੀਤਾ ਕਿ ਬਹੁਤ ਸਾਰੇ ਯੂਨਾਈਟਿਡ ਸਟੇਟ ਤੋਂ ਕੱਢੇ ਜਾਣ ਵਾਲੇ ਸੰਯੁਕਤ ਰਾਜ BC ਵੱਲ ਨੂੰ ਹੀ ਮੂੰਹ ਤੱਕ ਰਹੇ ਨੇ। ਕੋਈ ਵੀ ਸੂਬਾ ਜੋ ਅਮਰੀਕਾ ਦੀ ਸਰਹੱਦ ਨਾਲ ਲੱਗਦਾ ਹੈ, ਇੱਕ ਸੰਭਾਵੀ ਮੰਜ਼ਿਲ ਹੈ, ਪਰ ਆਉਣ ਵਾਲੇ ਪ੍ਰਸ਼ਾਸਨ ਨੇ ਕਿਹਾ ਹੈ ਕਿ ਪਿਛਲੀ ਡੈਪੋਟੇਸ਼ਨ ਜਾਂ ਦੇਸ਼ ਨਿਕਾਲੇ ਦਾ ਫੋਕਸ ਸ਼ਿਕਾਗੋ ਹੈ, ਸੋ BC ਤੁਰੰਤ ਆਉਣ ਵਾਲਿਆਂ ਦੀ ਮੰਜ਼ਿਲ ਨਹੀਂ ਹੋਵੇਗਾ, ਪਰ ਫਿਰ ਵੀ ਦੇਖਣਾ ਪਵੇਗਾ। ਹਾਲਾਂਕਿ ਉਹ ਮਹਿਸੂਸ ਕਰਦੇ ਨੇ ਕਿ ਅਜਿਹੇ ਵੱਡੇ ਦੇਸ਼ ਨਿਕਾਲੇ ਦੇ ਵਾਅਦੇ ਅਸਲੀਅਤ ਨਾਲੋਂ ਜ਼ਿਆਦਾ ਬਿਆਨਬਾਜ਼ੀ ਭਰੇ ਹੋ ਸਕਦੇ ਨੇ। ਟਰੰਪ ਦੀ ਬਿਆਨਬਾਜ਼ੀ ਨੇ ਨਿਸ਼ਚਿਤ ਤੌਰ ਤੇ ਸੰਯੁਕਤ ਰਾਜ ਦੇ ਵਿੱਚ ਪ੍ਰਵਾਸੀਆਂ ਨੂੰ ਡਰਾਇਆ ਹੈ, ਪਰ ਟਰੰਪ ਨੂੰ ਉਸ ਦੁਆਰਾ ਕੀਤੇ ਗਏ ਦੇਸ਼ ਨਿਕਾਲੇ ਦੇ ਵਾਅਦਿਆਂ ਦੇ ਪੂਰੇ ਪੈਮਾਨੇ ਪ੍ਰਾਪਤ ਕਰਨ ਲਈ ਬਿਲੀਅਨ ਡਾਲਰ ਦੀ ਮਨਜ਼ੂਰੀ ਲਈ ਕਾਂਗਰਸ ਦੀ ਲੋੜ ਹੋਵੇਗੀ। ਉਹਨਾਂ ਕਿਹਾ ਕਿ ਲੱਗਦਾ ਹੈ ਕਿ ਕੈਨੇਡੀਅਨ ਸਰਕਾਰ ਥੋੜ੍ਹੀ ਜਿਹੀ ਕਿਨਾਰੇ ਤੇ ਹੈ, ਪਰ ਅਸੀਂ ਅਜੇ ਵੀ ਇਹ ਵੇਖਣਾ ਹੈ ਕਿ ਉਹ ਦੇਸ਼ ਨਿਕਾਲੇ ਕਿਹੋ ਜਿਹੇ ਦਿਖਾਈ ਦੇਣਗੇ ਤੇ ਉਹਨਾਂ ਦੀ ਹੱਦ ਕੀ ਹੋਵੇਗੀ। ਨਵੀਂ US ਸਰਕਾਰ ਸੰਭਾਵਤ ਤੌਰ ਦੇ ਉੱਤੇ ਪਹਿਲੇ ਤੋਂ ਬਾਅਦ ਗੈਰ ਕਾਨੂੰਨੀ ਪ੍ਰਵਾਸੀ ਜਿਨ੍ਹਾਂ ਨੇ ਨਿਆਂ ਪ੍ਰਣਾਲੀ ਨਾਲ ਗੱਲਬਾਤ ਕੀਤੀ ਹੈ, ਤਾਂ ਜੋ ਮੌਜੂਦਾ ਸਮੇਂ ਦੇ ਵਿੱਚ ਉਹ ਜੇਲ੍ਹ ਦੇ ਵਿੱਚ ਨੇ, ਤੇ ਇਹ ਉਹ ਥਾਂ ਹੈ ਜਿੱਥੇ ਸਰਕਾਰ ਦੇ ਲਈ ਹੋਰ ਆਸਾਨੀ ਨਾਲ ਦੇਸ਼ ਨਿਕਾਲੇ ਕਰਨ ਦੀ ਸਮਰੱਥਾ ਹੋਵੇਗੀ। ਪਰ ਵੱਡੇ ਪੱਧਰ ਤੇ ਦੇਸ਼ ਨਿਕਾਲੇ ਤੇ ਛਾਪੇਮਾਰੀ ਕਰਨ ਦੇ ਲਈ ਤੁਹਾਨੂੰ ਅਸਲ ਦੇ ਵਿੱਚ ਕਾਂਗਰਸ ਨੂੰ ਇਸ ਦਾ ਭੁਗਤਾਨ ਕਰਨ ਲਈ ਪ੍ਰਾਪਤ ਕਰਨਾ ਪਵੇਗਾ। ਤੇ ਉਹਨਾਂ ਨੂੰ ਲੱਗਦਾ ਹੈ ਕਿ ਇੱਥੇ ਇੱਕ ਸਵਾਲ ਹੈ ਕਿ ਕੀ ਅਮਰੀਕੀ ਰਾਸ਼ਟਰਪਤੀ ਇਸ ਤੋਂ ਬਾਅਦ ਟੈਰਿਫ ਦੀ ਗੱਲ ਨਹੀਂ ਕਰਨਗੇ, ਯਾਨੀ ਵੱਡੇ ਪੱਧਰ ਤੇ ਦੇਸ਼ ਨਿਕਾਲੇ ਤੇ ਛਾਪੇਮਾਰੀ ਦੀ ਗੱਲ ਹੋ ਰਹੀ ਹੈ, ਪਰ ਇਸ ਦਾ ਅਗਲਾ ਰੁਖ ਕੀ ਹੋਵੇਗਾ, ਇਹ ਕਾਫੀ ਅਹਿਮ ਹੈ। ਟਰੰਪ ਨੂੰ ਅਸਲ ਦੇ ਵਿੱਚ ਬਹੁਤ ਸਾਰੀਆਂ ਠੋਸ ਨੀਤੀਆਂ ਦੀ ਲੋੜ ਨਹੀਂ ਹੋ ਸਕਦੀ। ਉਹਨਾਂ ਦੀ ਬਿਆਨਬਾਜ਼ੀ ਅਸਲ ਵਿੱਚ ਲੋਕਾਂ ਨੂੰ ਲੁਕ ਜਾਣ, ਸੈਲਫ ਡਿਪੋਰਟ ਜਾਂ ਫਿਰ ਦੇਸ਼ ਨਿਕਾਲੇ ਦਿੱਤੇ ਜਾਣ ਦੇ ਡਰ ਤੋਂ ਸਮਾਜਿਕ ਸੇਵਾਵਾਂ ਤੱਕ ਪਹੁੰਚਣ ਤੋਂ ਬਚਣ ਲਈ ਉਤਸ਼ਾਹਿਤ ਕਰ ਸਕਦੀ ਹੈ। ਬੇਸ਼ੱਕ ਅਜੇ ਤੱਕ ਇਸ ਗੱਲ ਦੀ ਕੋਈ ਪੁਸ਼ਟੀ ਜਿਹੜੀ ਹੈ ਉਹ ਨਹੀਂ ਹੈ ਕਿ ਕੈਨੇਡਾ ਦੇ ਲਈ ਅਮਰੀਕਾ ਦੀਆਂ ਨਵੀਆਂ ਇਮੀਗ੍ਰੇਸ਼ਨ ਨੀਤੀਆਂ ਦਾ ਕੀ ਅਰਥ ਹੋਵੇਗਾ। ਬਰੂਨਰ ਦਾ ਮੰਨਣਾ ਹੈ ਕਿ BC ਦੇ ਲੋਕ ਅਜੇ ਵੀ ਸਰਹੱਦ ਤੇ ਫਰਕ ਵੇਖਣਗੇ, ਕਿਉਂਕਿ ਆਟਵਾ ਟਰੰਪ ਪ੍ਰਸ਼ਾਸਨ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹਨਾਂ ਕਿਹਾ ਕਿ 25% ਟੈਰਿਫ ਦੀ ਧਮਕੀ ਦੇ ਹਿੱਸੇ ਵਜੋਂ ਕੈਨੇਡੀਅਨ ਸਰਹੱਦ ਨੂੰ ਮਜ਼ਬੂਤ ਕਰਨਾ ਆਟਵਾ ਦੀ ਗੱਲਬਾਤ ਦੀ ਰਣਨੀਤੀ ਵਿੱਚੋਂ ਇੱਕ ਸੀ। ਟਰੰਪ ਪ੍ਰਸ਼ਾਸਨ ਮੂਲ ਤੌਰ ਦੇ ਉੱਤੇ ਚਾਹੁੰਦਾ ਹੈ ਕਿ ਕੈਨੇਡਾ ਅਮਰੀਕਾ ਤੇ ਕੈਨੇਡਾ ਦੇ ਦਰਮਿਆਨ ਸਰਹੱਦ ਨੂੰ ਮਜ਼ਬੂਤ ਕਰਨ ਲਈ ਵਧੇਰੇ ਸਰੋਤ ਲਗਾਏ। ਫੈਡਰਲ ਸਰਕਾਰ ਨੇ ਬਹੁਤ ਹੀ ਲੰਮੇ ਸਮੇਂ ਤੋਂ ਜਿਹੜੀਆਂ ਤਰੀਕਿਆਂ ਨਾਲ ਜਿਹੜੀ ਪੋਰਟਸ ਹੈ, ਉਹ ਬਾਰਡਰ ਨੂੰ ਮਜ਼ਬੂਤ ਕਰਨ ਦੇ ਲਈ ਠੋਸ ਵਿੱਤੀ ਨਿਵੇਸ਼ ਵੀ ਕੀਤੇ ਨੇ। ਸੂਬੇ ਵੀ ਕੁਝ ਤਰੀਕਿਆਂ ਨਾਲ ਜਵਾਬ ਦੇ ਰਹੇ ਨੇ। ਇਹ ਦੇਖਣਾ ਦਿਲਚਸਪ ਹੋਵੇਗਾ ਕਿ BC ਵਾਲੇ ਪਾਸੇ ਦੀ ਸਰਹੱਦ ਇਸ ਦੇ ਜਵਾਬ ਵਿੱਚ ਕਿਵੇਂ ਦਿਖਾਈ ਦੇਵੇਗੀ। ਫੈਡਰਲ ਸਰਕਾਰ ਨੇ ਦਸੰਬਰ ਦੇ ਵਿੱਚ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਤੇ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਮਜ਼ਬੂਤ ਕਰਨ ਲਈ ਡਾਲਰ 1.3 ਬਿਲੀਅਨ ਖਰਚ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਸੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਡੋਨਲਡ ਟਰੰਪ ਨੇ ਆਪਣੇ ਸਹੁੰ ਚੁੱਕ ਸਮਾਗਮ ਵਾਲੇ ਦਿਨ ਕੈਨੇਡਾ ਨੂੰ ਟੈਰਿਫ ਝਟਕਾ ਨਾ ਦੇਣ ਦੇ ਸੰਕੇਤ ਦਿੱਤੇ। ਟਰੰਪ ਦੀ ਟੀਮ ਨੇ ਮੀਡੀਆ ਟੀਮ ਦੇ ਨਾਲ ਗੱਲਬਾਤ ਕਰਦਿਆਂ ਇਹ ਵੀ ਇਸ਼ਾਰਾ ਕੀਤਾ ਕਿ ਟੈਰਿਫ ਫੈਸਲਾ ਨਹੀਂ ਹੋਵੇਗਾ, ਪਰ ਕੁਝ ਮਾਹਰ ਮੰਨਦੇ ਨੇ ਕਿ ਇਹ ਝਟਕਾ ਅੱਗੇ ਵੀ ਨਹੀਂ ਦਿੱਤਾ ਜਾਏਗਾ, ਯਾਨੀ ਕਿ ਡੋਨਲਡ ਟਰੰਪ ਹੁਣ ਅੱਗੇ ਕਦੇ ਵੀ ਟੈਰਿਫ ਲਗਾਉਣ ਦੀ ਗੱਲ ਨਹੀਂ ਕਰਨਗੇ। ਇਸ ਵੇਲੇ ਕੈਨੇਡਾ ਦੀ ਨਜ਼ਰ ਇਸੇ ਗੱਲ ਦੇ ਉੱਤੇ ਟਿਕੀ ਹੋਈ ਹੈ, ਕਿਉਂਕਿ ਉਹਨਾਂ ਪਹਿਲੇ ਕਾਰਜਕਾਲ ਦੀ ਗੱਲ ਵੱਲ ਵੀ ਗੌਰ ਕੀਤਾ ਹੈ। ਫਿਲਹਾਲ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਹੈ ਕਿ ਦੋਵਾਂ ਦੇਸ਼ਾਂ ਨੂੰ ਆਪਣੀ ਵਪਾਰ ਸਾਂਝੀਵਾਲਤਾ ਦਾ ਧਿਆਨ ਰੱਖਣ ਦੀ ਲੋੜ ਹੈ। ਅੱਜ ਡੋਨਲਡ ਟਰੰਪ ਨੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਦੇ ਵਜੋਂ ਸਹੁੰ ਚੁੱਕੀ ਹੈ ਤੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕੈਨੇਡਾ ਤੇ ਅਮਰੀਕਾ ਦੇ ਦਰਮਿਆਨ ਇੱਕ ਦੂਜੇ ਦੇ ਲਈ ਫਾਇਦੇਮੰਦ ਰਿਸ਼ਤਿਆਂ ਦਾ ਜ਼ਿਕਰ ਕਰਦਿਆਂ ਟਰੰਪ ਨੂੰ ਅਹੁਦਾ ਸੰਭਾਲਣ ਦੀ ਵਧਾਈ ਵੀ ਦਿੱਤੀ ਤੇ ਨਾਲ ਹੀ ਇਸ ਗੱਲ ਦੇ ਉੱਤੇ ਜ਼ੋਰ ਦਿੱਤਾ ਕਿ ਕੈਨੇਡਾ ਆਪਣੇ ਹਿੱਤਾਂ ਦੀ ਰਾਖੀ ਕਰੇਗਾ। ਯੂਐਸ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੀ ਟੀਮ ਸੰਕੇਤ ਦੇ ਰਹੀ ਹੈ ਕਿ ਉਹ ਆਪਣੇ ਉਦਘਾਟਨ ਵਾਲੇ ਦਿਨ ਕੈਨੇਡਾ ਨੂੰ ਨੁਕਸਾਨਦੇਹ ਟੈਰਿਫ ਦੇ ਨਾਲ ਨਹੀਂ ਮਾਰਨਗੇ। ਸੋਮਵਾਰ ਨੂੰ ਟਰੰਪ ਦੇ ਅਹੁਦੇ ਦੀ ਸਹੁੰ ਚੁੱਕਣ ਤੋਂ ਥੋੜ੍ਹੀ ਦੇਰ ਪਹਿਲਾਂ ਵਾਈਟ ਹਾਊਸ ਦੇ ਇੱਕ ਆਉਣ ਵਾਲੇ ਅਧਿਕਾਰੀ ਨੇ ਨਾਮ ਗੁਪਤ ਰੱਖਣ ਦੇ ਉੱਤੇ ਜ਼ੋਰ ਦਿੰਦੇ ਹੋਏ ਇਸ਼ਾਰਾ ਕੀਤਾ, ਜਿਸ ਦੇ ਵਿੱਚ ਕਿਹਾ ਹੈ ਕਿ ਟਰੰਪ ਕੈਨੇਡਾ, ਮੈਕਸੀਕੋ ਤੇ ਮੈਕਸੀਕੋ ਦੁਆਰਾ ਕਥਿਤ ਨਾਜਾਇਜ਼ ਵਪਾਰ ਤੇ ਮੁਦਰਾ ਅਭਿਆਸਾਂ ਦੀ ਜਾਂਚ ਸ਼ੁਰੂ ਕਰਨ ਲਈ ਇੱਕ ਕਾਰਜਕਾਰੀ ਆਦੇਸ਼ ਤੇ ਦਸਤਖਤ ਕਰਨ ਦੀ ਯੋਜਨਾ ਬਣਾ ਰਹੇ ਨੇ। ਨਵੰਬਰ ਵਿੱਚ ਟਰੰਪ ਨੇ ਆਪਣੇ ਦਫ਼ਤਰ ਵਿੱਚ ਵਾਪਸੀ ਦੇ ਪਹਿਲੇ ਦਿਨ ਕਾਰਜਕਾਰੀ ਆਦੇਸ਼ ਦੇ ਵਿੱਚ ਕੈਨੇਡਾ ਨੂੰ 25% ਬਾਰਡਰ ਦੇ ਪਾਰ ਟੈਰਿਫ ਦੇ ਨਾਲ ਪ੍ਰਭਾਵਿਤ ਕਰਨ ਦੀ ਧਮਕੀ ਦਿੱਤੀ ਸੀ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਵਾਰ-ਵਾਰ ਕਿਹਾ ਹੈ ਕਿ ਜੇਕਰ ਟਰੰਪ ਇਸ ਧਮਕੀ ਤੇ ਸਹੀ ਪਾਉਂਦੇ ਨੇ ਤਾਂ ਕੈਨੇਡਾ ਜਵਾਬੀ ਉਪਾਵਾਂ ਲਈ ਤਿਆਰ ਹੈ। ਟਰੂਡੋ ਨੇ ਸਹੁੰ ਚੁੱਕਣ ਤੋਂ ਤੁਰੰਤ ਬਾਅਦ ਇੱਕ ਬਿਆਨ ਜਾਰੀ ਕਰਕੇ ਟਰੰਪ ਨੂੰ ਵਧਾਈ ਦਿੱਤੀ। ਟਰੂਡੋ ਨੇ ਕਿਹਾ ਕਿ ਜਦੋਂ ਅਸੀਂ ਇਕੱਠੇ ਕੰਮ ਕਰਦੇ ਹਾਂ ਤਾਂ ਅਸੀਂ ਸਭ ਤੋਂ ਮਜ਼ਬੂਤ ਹੁੰਦੇ ਹਾਂ ਤੇ ਸਾਡੇ ਲੋਕਾਂ ਲਈ ਖੁਸ਼ਹਾਲੀ ਪ੍ਰਦਾਨ ਕਰਨ ਲਈ ਰਾਸ਼ਟਰਪਤੀ ਟਰੰਪ, ਉਹਨਾਂ ਦੇ ਪ੍ਰਸ਼ਾਸਨ, ਸੰਯੁਕਤ ਰਾਜ ਕਾਂਗਰਸ ਦੇ ਮੈਂਬਰਾਂ ਤੇ ਰਾਜ ਤੇ ਸਥਾਨਕ ਪੱਧਰ ਤੇ ਕੈਨੇਡੀਅਨਾਂ ਦੇ ਹਿੱਤਾਂ ਤੇ ਅਧਿਕਾਰਾਂ ਦੇ ਨਾਲ ਕੰਮ ਕਰਨ ਦੀ ਉਮੀਦ ਕਰਦੇ ਨੇ। ਫੈਡਰਲ ਕਾਊਂਟਰ ਟੈਰਿਫ ਪਲਾਨ ਦੇ ਵੇਰਵਿਆਂ ਬਾਰੇ ਜਨਤਕ ਤੌਰ ਤੇ ਬੋਲਣ ਲਈ ਅਧਿਕਾਰਤ ਨਾ ਹੋਣ ਵਾਲੇ ਫੈਡਰਲ ਸਰਕਾਰ ਦੇ ਦੋ ਸਰੋਤਾਂ ਦਾ ਕਹਿਣਾ ਹੈ ਕਿ ਸਰਕਾਰ ਇਹ ਦੇਖਣ ਦੀ ਉਡੀਕ ਕਰ ਰਹੀ ਹੈ ਕਿ ਟਰੰਪ ਆਪਣਾ ਜਵਾਬ ਜ਼ਾਹਰ ਕਰਨ ਤੋਂ ਪਹਿਲਾਂ ਕੀ ਕਰਦੇ ਨੇ। ਫੈਡਰਲ ਸਰਕਾਰ ਨੇ ਟਰੰਪ ਨੂੰ ਟੈਰਿਫ ਨਾ ਲਗਾਉਣ ਦੇ ਲਈ ਯਕੀਨ ਦਿਵਾਉਣ ਦੀ ਉਮੀਦ ਦੇ ਵਿੱਚ ਅਗਲੇ 6 ਸਾਲਾਂ ਦੇ ਵਿੱਚ ਸਰਹੱਦੀ ਸੁਰੱਖਿਆ ਦੇ ਵਿੱਚ ਡਾਲਰ 1.3 ਬਿਲੀਅਨ ਨਵੇਂ ਸਰੋਤਾਂ ਨੂੰ ਪੰਪ ਕਰਨ ਦਾ ਵਾਅਦਾ ਕੀਤਾ ਹੈ। ਟਰੰਪ ਨੇ ਸ਼ੁਰੂ ਦੇ ਵਿੱਚ ਟੈਰਿਫ ਨੂੰ ਸਰਹੱਦੀ ਸੁਰੱਖਿਆ ਬਾਰੇ ਚਿੰਤਾਵਾਂ ਨਾਲ ਜੋੜਿਆ, ਪਰ ਬਾਅਦ ਵਿੱਚ ਕੈਨੇਡਾ ਤੇ ਅਮਰੀਕਾ ਦੇ ਵਿਚਕਾਰ ਵਪਾਰਕ ਅਸੰਤੁਲਨ ਨਾਲ ਵਧੇਰੇ ਚਿੰਤਾ ਵੀ ਜਤਾਈ। ਜਿਵੇਂ ਕਿ ਟਰੰਪ ਨੇ ਰਾਸ਼ਟਰਪਤੀ ਦੇ ਵਜੋਂ ਆਪਣਾ ਦੂਜਾ ਕਾਰਜਕਾਲ ਸ਼ੁਰੂ ਕੀਤਾ ਹੈ, ਫੈਡਰਲ ਕੈਬਨਿਟ ਮੰਤਰੀ ਟੈਰਿਫ ਧਮਕੀ ਤੇ ਚਰਚਾ ਕਰਨ ਦੇ ਲਈ ਸੋਮਵਾਰ ਤੇ ਮੰਗਲਵਾਰ ਨੂੰ ਮੌਂਟਬੈਲੋ, ਕਿਊਬਿਕ ਦੇ ਵਿੱਚ ਇਕੱਠੇ ਹੋ ਰਹੇ ਨੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸੰਭਾਵਿਤ ਜਵਾਬੀ ਕਾਰਵਾਈਆਂ ਤੇ ਚਰਚਾ ਕਰਨ ਲਈ ਪਿਛਲੇ ਬੁੱਧਵਾਰ ਨੂੰ ਦੇਸ਼ ਦੇ 13 ਪ੍ਰਧਾਨ ਮੰਤਰੀਆਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਉਹਨਾਂ ਮੀਟਿੰਗ ਦੇ ਅੰਤ ਦੇ ਵਿੱਚ ਉਹਨਾਂ 12 ਪ੍ਰੀਮੀਅਰਾਂ ਨੇ ਆਪਣੇ ਅਮਰੀਕੀ ਹਮਰੁਤਬਾ ਨੂੰ ਇੱਕ ਸੰਯੁਕਤ ਮੋਰਚਾ ਪੇਸ਼ ਕਰਨ ਦਾ ਵਾਅਦਾ ਕਰਦੇ ਹੋਏ ਬਿਆਨ ਜਾਰੀ ਕੀਤਾ। ਕੈਨੇਡਾ ਦੀ ਸਭ ਤੋਂ ਵੱਡੀ ਪ੍ਰਾਈਵੇਟ ਸੈਕਟਰ ਯੂਨੀਅਨ ਦੇ ਮੁਖੀ ਨੇ ਕਿਹਾ ਹੈ ਕਿ ਉਹ ਉਹਨਾਂ ਰਿਪੋਰਟਾਂ ਤੇ ਸ਼ੱਕੀ ਹੈ ਜਿਸ ਦੇ ਵਿੱਚ ਕਿਹਾ ਗਿਆ ਕਿ ਟਰੰਪ ਟੈਰਿਫ ਨਾਲ ਅੱਗੇ ਨਹੀਂ ਵਧਣਗੇ, ਇਹ ਦੇਖਦੇ ਹੋਏ ਕਿ ਉਹਨਾਂ ਨੇ ਆਪਣੇ ਪਹਿਲੇ ਪ੍ਰਸ਼ਾਸਨ ਦੌਰਾਨ ਟੈਰਿਫ ਕਿਵੇਂ ਲਗਾਏ ਸਨ। ਯੂਨੀਫੋਰ ਦੇ ਪ੍ਰਧਾਨ ਨੇ ਕਿਹਾ ਹੈ ਕਿ ਕਿਸੇ ਨੂੰ ਵੀ ਇਸ ਸਮੇਂ ਰਾਹਤ ਦਾ ਸਾਹ ਨਹੀਂ ਲੈਣਾ ਚਾਹੀਦਾ, ਜਦੋਂ ਕਿ ਟਰੰਪ ਨੇ ਚੋਣ ਮੁਹਿੰਮ ਦੌਰਾਨ ਵਿਆਪਕ ਟੈਰਿਫ ਪੇਸ਼ ਕਰਨ ਦੀ ਸਹੁੰ ਖਾਧੀ ਸੀ। ਇੱਕ ਨਵਾਂ ਪੋਲ ਸੁਝਾਅ ਦਿੰਦਾ ਹੈ ਕਿ ਅਮਰੀਕੀਆਂ ਦੇ ਵਿੱਚ ਉਹਨਾਂ ਲਈ ਸੀਮਿਤ ਸਮਰਥਨ ਹੈ। ਪਬਲਿਕ ਅਫੇਅਰਜ਼ ਰਿਸਰਚ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਲਗਭਗ ਅੱਧੇ ਅਮਰੀਕੀ ਬਾਲਗ ਦੂਜੇ ਦੇਸ਼ਾਂ ਤੋਂ ਅਮਰੀਕਾ ਦੇ ਵਿੱਚ ਲਿਆਂਦੇ ਗਏ ਸਾਰੇ ਸਮਾਨਾਂ ਤੇ ਟੈਰਿਫ ਲਗਾਉਣ ਦਾ ਵਿਰੋਧ ਕਰਦੇ ਨੇ, ਇਸ ਸਵਾਲ ਦੇ ਪੱਖ ਦੇ ਵਿੱਚ ਜਾਂ ਨਿਰਪੱਖ ਹੋਣ ਤੋਂ ਵੱਧ। ਵਿੱਤ ਮੰਤਰੀ ਡੋਮਿਨਿਕ ਲੈਬਲਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਸ਼ਾਇਦ ਉਹਨਾਂ ਨੇ ਟੈਰਿਫਾਂ ਨੂੰ ਕਿਸੇ ਤਰ੍ਹਾਂ ਮੁਅੱਤਲ ਕਰਨ ਵਰਗਾ ਫੈਸਲਾ ਕੀਤਾ ਹੋਵੇ। ਉਹਨਾਂ ਕਿਹਾ ਕਿ ਅਸੀਂ ਉਡੀਕ ਕਰਾਂਗੇ ਤੇ ਦੇਖਾਂਗੇ। ਸਾਡਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਅਸੀਂ ਹਰ ਤਰ੍ਹਾਂ ਦੀ ਸਥਿਤੀ ਲਈ ਤਿਆਰ ਰਹੀਏ। ਫੈਡਰਲ ਕੈਬਨਿਟ ਇਸੇ ਸਿਲਸਿਲੇ ਵਿੱਚ ਅਗਲੇ ਕਦਮਾਂ ਦੇ ਉੱਤੇ ਚਰਚਾ ਕਰਨ ਦੇ ਲਈ ਕਿਊਬਿਕ ਦੇ ਮੈਂਟਬੈਲੋ ਦੇ ਵਿੱਚ ਬੈਠਕ ਕਰ ਰਹੇ ਨੇ। ਫੈਡਰਲ ਸਰਕਾਰ ਇਹ ਸਪਸ਼ਟ ਕਰ ਚੁੱਕੀ ਹੈ ਕਿ ਉਹ ਅਮਰੀਕਾ ਦੇ ਜਵਾਬੀ ਟੈਰਿਫ ਲਗਾਉਣ ਦੇ ਲਈ ਤਿਆਰ ਹੈ, ਜੇਕਰ ਟਰੰਪ ਕਿਸੇ ਵੀ ਵਪਾਰਕ ਕਾਰਵਾਈ ਦੇ ਨਾਲ ਅੱਗੇ ਵਧਦੇ ਨੇ। ਅਧਿਕਾਰੀਆਂ ਨੇ ਪਹਿਲਾਂ ਹੀ ਇੱਕ ਯੋਜਨਾ ਤਿਆਰ ਕੀਤੀ ਹੈ ਜੋ 37 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਤੇ ਤੁਰੰਤ ਟੈਰਿਫ ਲਗਾਏਗੀ, ਜੇਕਰ ਟਰੰਪ ਕੈਨੇਡਾ ਦੇ ਖਿਲਾਫ ਕਾਰਵਾਈ ਕਰਦੇ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਉਧਰ ਕੈਨੇਡੀਅਨ ਤੇਲ ਦੀਆਂ ਕੀਮਤਾਂ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੇਸ਼ ਦੇ ਕੱਚੇ ਤੇਲ ਦੇ ਤੁਰੰਤ ਟੈਰਿਫ ਨਹੀਂ ਲਗਾਉਣ ਦੇ ਸੰਕੇਤਾਂ ਦੇ ਉੱਤੇ ਵਧੀਆਂ ਨੇ। ਟੈਰਿਫ ਧਮਕੀਆਂ ਤੋਂ ਬਾਅਦ ਸਰਵੇ ਦੀ ਰਿਪੋਰਟ ਮੁਤਾਬਕ ਬੈਂਕ ਆਫ ਮੌਂਟਰੀਅਲ ਦੇ ਇੱਕ ਨਵੇਂ ਸਰਵੇਖਣ ਦੇ ਵਿੱਚ ਪਾਇਆ ਗਿਆ ਹੈ ਕਿ 63% ਕੈਨੇਡੀਅਨਾਂ ਨੇ ਅਗਲੇ 12 ਮਹੀਨਿਆਂ ਦੇ ਵਿੱਚ ਮੰਦੀ ਦੀ ਸੰਭਾਵਨਾ ਬਾਰੇ ਚਿੰਤਾ ਪ੍ਰਗਟਾਈ ਹੈ। ਆਨਲਾਈਨ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਸਰਵੇਖਣ ਕਰਨ ਵਾਲਿਆਂ ਦੇ ਵਿੱਚੋਂ 48% ਦਾ ਮੰਨਣਾ ਹੈ ਕਿ ਅਗਲੇ ਸਾਲ ਆਰਥਿਕਤਾ ਕਮਜ਼ੋਰ ਹੋਵੇਗੀ, ਜਦੋਂ ਕਿ 19% ਇਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਨੇ। ਇਸ ਸਾਲ ਵਿਸ਼ਵ ਅਰਥ ਵਿਵਸਥਾ ਦੇ ਵਧਣ ਦੀ ਉਮੀਦ ਹੈ। ਜਿਵੇਂ ਕਿ ਟੈਰਿਫ ਦੀਆਂ ਧਮਕੀਆਂ ਵੱਧ ਰਹੀਆਂ ਨੇ, ਬੈਂਕ ਆਫ ਮੌਂਟਰੀਅਲ ਦੇ ਇੱਕ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ 63% ਕੈਨੇਡੀਅਨਾਂ ਨੇ ਅਗਲੇ 12 ਮਹੀਨਿਆਂ ਦੇ ਵਿੱਚ ਮੰਦੀ ਦੀ ਸੰਭਾਵਨਾ ਬਾਰੇ ਚਿੰਤਾ ਪ੍ਰਗਟ ਕੀਤੀ ਹੈ। ਆਨਲਾਈਨ ਪੋਲ ਦੇ ਵਿੱਚ ਇਹ ਵੀ ਪਾਇਆ ਗਿਆ ਹੈ ਕਿ ਸਰਵੇਖਣ ਕਰਨ ਵਾਲਿਆਂ ਦੇ ਵਿੱਚੋਂ 48% ਦਾ ਮੰਨਣਾ ਹੈ ਕਿ ਅਗਲੇ ਸਾਲ ਆਰਥਿਕਤਾ ਕਮਜ਼ੋਰ ਹੋਵੇਗੀ, ਜਦੋਂ ਕਿ 19% ਇਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਨੇ। ਉੱਤਰਦਾਤਾਵਾਂ ਦੇ ਵਿੱਚ ਨਿਰਾਸ਼ਾ ਦੇ ਬਾਵਜੂਦ BMO ਦੇ ਅਰਥਸ਼ਾਸਤਰੀ ਨੇ ਕਿਹਾ ਹੈ ਕਿ ਇਸ ਸਾਲ ਵਿਸ਼ਵ ਅਰਥ ਵਿਵਸਥਾ ਦੇ ਵਧਣ ਦੀ ਉਮੀਦ ਹੈ। ਉਹਨਾਂ ਕਿਹਾ, ਵਪਾਰਕ ਚਿੰਤਾਵਾਂ ਬਹੁਤ ਸਾਰੇ ਕੈਨੇਡੀਅਨਾਂ ਲਈ ਸਾਹਮਣੇ ਤੇ ਕੇਂਦਰਤ ਹੈ ਤੇ ਇਸ ਨੂੰ ਗੰਭੀਰਤਾ ਨਾਲ ਲਿਆ ਜਾਣਾ ਚਾਹੀਦਾ ਹੈ। ਵਿਸ਼ਵ ਆਰਥਿਕ ਵਿਕਾਸ ਦੇ ਜਾਰੀ ਰਹਿਣ ਦੀ ਉਮੀਦ ਹੈ ਤੇ ਅਸੀਂ ਗੰਭੀਰ ਤੇ ਨਿਰੰਤਰ ਟੈਰਿਫ ਕਾਰਵਾਈ ਨੂੰ ਛੱਡ ਕੇ 2025 ਵਿੱਚ ਕੈਨੇਡੀਅਨ ਆਰਥਿਕ ਵਿਕਾਸ ਦੇ ਵਿੱਚ ਸੁਧਾਰ ਦੀ ਉਮੀਦ ਕਰਦੇ ਹਾਂ। ਸਰਵੇਖਣ ਦੇ ਵਿੱਚ ਕਿਹਾ ਗਿਆ ਕਿ ਵਧਦੀਆਂ ਕੀਮਤਾਂ ਤੇ ਰਹਿਣ ਸਹਿਣ ਦੀ ਲਾਗਤ ਕੈਨੇਡੀਅਨਾਂ ਲਈ ਪ੍ਰਮੁੱਖ ਚਿੰਤਾਵਾਂ ਨੇ।
2/3 ਤੋਂ ਵੱਧ ਕੈਨੇਡੀਅਨਾਂ ਨੇ ਕਿਹਾ ਹੈ ਕਿ ਮਹਿੰਗਾਈ ਦਾ ਉਹਨਾਂ ਦੀ ਮੌਜੂਦਾ ਵਿੱਤੀ ਸਥਿਤੀ ਤੇ ਮਾੜਾ ਪ੍ਰਭਾਵ ਪੈ ਰਿਹਾ ਹੈ। 44% ਉੱਤਰਦਾਤਾਵਾਂ ਨੇ ਕਿਹਾ ਹੈ ਕਿ ਉਹ ਮੂਲ ਰੂਪ ਦੇ ਖਰਚਿਆਂ ਤੇ ਪ੍ਰਤੀ ਮਹੀਨਾ $100 ਤੋਂ $300 ਵਾਧੂ ਖਰਚ ਕਰ ਰਹੇ ਨੇ, ਜਦੋਂ ਕਿ 38% ਨੇ ਹਰ ਮਹੀਨੇ $300 ਤੋਂ ਵੱਧ ਖਰਚ ਕਰਨ ਦੀ ਰਿਪੋਰਟ ਕੀਤੀ ਹੈ। 61% ਕੈਨੇਡੀਅਨ ਉੱਤਰਦਾਤਾਵਾਂ ਨੇ ਕਿਹਾ ਹੈ ਕਿ ਮਹਿੰਗਾਈ ਇਸ ਸਮੇਂ ਉੱਚੀ ਹੈ ਤੇ ਉਹਨਾਂ ਨੂੰ ਡਰ ਹੈ ਕਿ ਕੀਮਤਾਂ ਵਧਣਗੀਆਂ। ਉਹਨਾਂ ਕਿਹਾ ਕਿ ਮੁਦਰਾ ਸਫੀਤੀ ਦੇ ਮੋਰਚੇ ਤੇ ਤਾਜ਼ਾ ਅੰਕੜੇ ਇਹ ਵੀ ਦਰਸਾਉਂਦੇ ਨੇ ਕਿ ਬੈਂਕ ਆਫ ਕੈਨੇਡਾ ਦੇ ਟੀਚੇ ਦੇ ਆਲੇ-ਦੁਆਲੇ ਕੀਮਤ ਵਾਧਾ ਸਥਿਰ ਹੋ ਗਿਆ ਹੈ। ਕੈਨੇਡੀਅਨ ਇਹ ਉਮੀਦ ਕਰ ਸਕਦੇ ਨੇ ਕਿ ਬੈਂਕ ਆਫ ਕੈਨੇਡਾ 2025 ਦੇ ਵਿੱਚ ਵਿਆਜ ਦਰਾਂ ਨੂੰ ਮਾਮੂਲੀ ਤੌਰ ਤੇ ਘਟਾਉਣਾ ਜਾਰੀ ਰੱਖਣਗੇ। ਇਸ ਦੌਰਾਨ ਸਰਵੇਖਣ ਦੱਸਦਾ ਹੈ ਕਿ ਪਿਛਲੇ ਸਾਲ ਨਿਵੇਸ਼ਕਾਂ ਲਈ ਆਮ ਤੌਰ ਦੇ ਉੱਤੇ ਕਾਫੀ ਪੋਜ਼ਿਟਿਵ ਸੀ। BMO private ਜਿਹੜੀ ਇਨਵੈਸਟਮੈਂਟ ਕੌਂਸਲ ਦੇ ਮੁੱਖ ਨਿਵੇਸ਼ ਰਣਨੀਤੀਕਾਰ ਤੇ ਮੈਨੇਜਿੰਗ ਡਾਇਰੈਕਟਰ ਨੇ ਕਿਹਾ ਹੈ, ਹਾਲਾਂਕਿ ਟੈਰਿਫ ਦੀ ਸੰਭਾਵਨਾ ਸਮੇਤ ਆਰਥਿਕ ਰੁਕਾਵਟਾਂ ਕੈਨੇਡੀਅਨ ਪਰਿਵਾਰਾਂ ਲਈ ਚਿੰਤਾ ਦਾ ਵਿਸ਼ਾ ਹੋ ਸਕਦੀਆਂ ਨੇ, ਪਰ ਅਜੇ ਵੀ ਅਸੀਂ 2025 ਵਿੱਚ ਵੱਡੇ ਬਾਜ਼ਾਰਾਂ ਨੂੰ ਲਾਭ ਪ੍ਰਾਪਤ ਕਰਨਾ ਜਾਰੀ ਰੱਖਣ ਲਈ ਜਾਗਿਆ ਦੇਖ ਸਕਦੇ ਹਾਂ। ਉਹਨਾਂ ਨੇ ਕਿਹਾ ਹੈ ਕਿ ਨਿਵੇਸ਼ਕਾਂ ਨੂੰ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਕੈਨੇਡੀਅਨ ਸਟਾਕ ਮਾਰਕੀਟ ਕੈਨੇਡੀਅਨ ਅਰਥ ਵਿਵਸਥਾ ਨਹੀਂ ਹੈ ਤੇ ਅਕਸਰ ਅਜਿਹਾ ਹੁੰਦਾ ਹੈ ਕਿ ਬਾਜ਼ਾਰ ਚਿੰਤਾ ਦੀ ਦੁਆਰ ਤੱਕ ਪਹੁੰਚ ਜਾਂਦੇ ਨੇ। ਆਨਲਾਈਨ ਸਰਵੇ ਦੁਆਰਾ 18 ਨਵੰਬਰ 2024 ਤੱਕ 1500 ਬਾਲਗ ਕੈਨੇਡੀਅਨਾਂ ਦਾ ਆਨਲਾਈਨ ਸਰਵੇਖਣ ਕੀਤਾ ਗਿਆ ਸੀ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ 6 ਸੈਂਟ ਪ੍ਰਤੀ ਲੀਟਰ ਤੋਂ ਵੱਧ ਦਾ ਵਾਧਾ ਹੋਣ ਤੋਂ ਬਾਅਦ ਤੁਸੀਂ ਇਸ ਹਫ਼ਤੇ ਪੰਪ ਤੇ ਵਧੇਰੇ ਭੁਗਤਾਨ ਕਰੋਗੇ। ਮਾਹਰਾਂ ਮੁਤਾਬਕ 1 ਲੀਟਰ ਨਿਯਮਤ ਗੈਸ ਦੀ ਜਿਹੜੀ ਔਸਤ ਕੀਮਤ ਹੈ, ਉਹ $1.81 ਸੀ। ਐਤਵਾਰ ਨੂੰ ਕੀਮਤਾਂ ਪਿਛਲੇ ਸਾਲ ਦੇ ਉਸੇ ਦਿਨ ਨਾਲੋਂ $16.3 ਸੈਲਸੀਅਸ ਜਿਹੜੀਆਂ ਉਹ ਵੱਧ CL ਵੱਧ ਸਨ ਤੇ ਸਿਰਫ ਇੱਕ ਮਹੀਨਾ ਪਹਿਲਾਂ ਨਾਲੋਂ $13 CL ਵੱਧ ਸਨ। ਪਿਛਲੇ ਹਫ਼ਤੇ ਤੇਲ ਦੀਆਂ ਕੀਮਤਾਂ ਜਿਹੜੀਆਂ ਨੇ, ਉਹ ਜੁਲਾਈ ਤੋਂ ਬਾਅਦ ਸਭ ਤੋਂ ਉੱਚੇ ਪੱਧਰ ਦੇ ਉੱਤੇ ਪਹੁੰਚਣ ਨਾਲ ਜ਼ਿਆਦਾਤਰ ਕੈਨੇਡਾ ਦੇ ਵਿੱਚ ਗੈਸ ਦੀਆਂ ਕੀਮਤਾਂ ਲਗਾਤਾਰ ਅਸਮਾਨ ਚੜ੍ਹ ਰਹੀਆਂ ਨੇ। ਡੀਜ਼ਲ ਦੀਆਂ ਕੀਮਤਾਂ ਦੇ ਵਿੱਚ ਵੀ ਉਛਾਲ ਆਇਆ ਤੇ ਠੰਡੇ ਮੌਸਮ ਦੇ ਦੁਆਰਾ ਇਹ ਹੋਰ ਵਧਿਆ, ਜਿਸ ਦੇ ਨਾਲ ਹੀਟਿੰਗ ਤੇਲ ਦੀ ਮੰਗ ਦੇ ਵਿੱਚ ਵੀ ਵਾਧਾ ਹੋਇਆ ਹੈ। ਇਸ ਤੋਂ ਇਲਾਵਾ ਕੱਲ ਰਾਸ਼ਟਰਪਤੀ ਟਰੰਪ ਦੇ ਉਦਘਾਟਨ ਦੇ ਨਾਲ ਕਾਰਜਕਾਰੀ ਆਦੇਸ਼ਾਂ ਤੇ ਨਿਰਭਰ ਕਰਦਿਆਂ ਜਿਹੜੀਆਂ ਕੀਮਤਾਂ ਨੇ, ਉਸ ਦੇ ਉੱਤੇ ਪ੍ਰਭਾਵ ਹੋ ਸਕਦੇ ਨੇ, ਜੋ ਉਹ ਦਸਤਖਤ ਕਰਨ ਦੀ ਤਿਆਰੀ ਕਰ ਰਹੇ ਨੇ। ਹਾਲਾਂਕਿ ਕਿਸੇ ਵੀ ਆਰਡਰ ਦੇ ਸੰਭਾਵੀ ਪ੍ਰਭਾਵਾਂ ਤੇ ਨੇੜਿਓਂ ਨਜ਼ਰ ਰੱਖੀ ਜਾ ਰਹੀ ਹੈ, ਜਦੋਂ ਕਿ ਟੈਰਿਫਾਂ ਤੇ ਸੰਭਾਵਿਤ ਕੈਨੇਡੀਅਨ ਬਦਲੇ ਦਾ ਖਤਰਾ ਸਭ ਤੋਂ ਉੱਪਰ ਹੈ। ਹਾਲਾਂਕਿ ਮੌਜੂਦਾ ਵਾਧਾ ਅਜੇ ਰਵਾਇਤੀ ਮੌਸਮੀ ਵਾਧਾ ਨਹੀਂ ਹੈ, ਜੋ ਕੀਮਤਾਂ ਨੂੰ ਉੱਚਾ ਚੁੱਕਣ ਦੀ ਸੰਭਾਵਨਾ ਹੈ ਤੇ ਕੁਝ ਹਫ਼ਤਿਆਂ ਦੇ ਵਿੱਚ ਸ਼ੁਰੂ ਹੋ ਸਕਦਾ ਹੈ। ਇਸ ਦੌਰਾਨ 1 ਲੀਟਰ ਰੈਗੂਲਰ ਗੈਸ ਦੀਆਂ ਰਾਸ਼ਟਰੀ ਔਸਤ ਪਿਛਲੇ ਹਫ਼ਤੇ ਤੋਂ ਜਿਹੜੀਆਂ ਨੇ ਉਹ 2 ਸੈਂਟ ਤੋਂ ਵਧੀਆਂ ਨੇ, ਜੋ $1.54 CL ਤੇ ਆਉਂਦੀ ਹੈ। ਐਤਵਾਰ ਨੂੰ ਐਬਸਫੋਰਡ ਦੇ ਵਿੱਚ ਗੈਸ ਦੀ ਔਸਤ ਕੀਮਤ $1.68 CL ਸੀ, ਜਿਸ ਦੇ ਵਿੱਚ ਵਿਕਟੋਰੀਆ ਦੇ ਵਿੱਚ ਗੈਸ $1.79 CL ਤੇ ਆ ਗਈ ਸੀ। ਪੁਲਿਸ ਸੋਮਵਾਰ ਸਵੇਰੇ ਡੈਲਟਾ ਦੇ ਵਿੱਚ ਇੱਕ ਘਰ ਦੇ ਵਿੱਚ ਗੋਲੀਬਾਰੀ ਦੀ ਜਾਂਚ ਕਰ ਰਹੀ ਹੈ। ਡੈਲਟਾ ਪੁਲਿਸ ਨੇ ਕਿਹਾ ਕਿ ਗੋਲੀਬਾਰੀ ਦੀਆਂ ਰਿਪੋਰਟਾਂ ਤੋਂ ਬਾਅਦ ਸਵੇਰੇ 7:18 ਦੇ ਉੱਤੇ ਕਰੀਬ 81ਵੇਂ ਐਵੇਨਿਊ ਤੇ 112 ਬੀ ਸਟਰੀਟ ਦੇ ਖੇਤਰ ਦੇ ਵਿੱਚ ਅਧਿਕਾਰੀਆਂ ਨੂੰ ਬੁਲਾਇਆ ਗਿਆ। ਜਦੋਂ ਪੁਲਿਸ ਪਹੁੰਚੀ ਤਾਂ ਇੱਕ ਵਿਅਕਤੀ ਨੂੰ ਜ਼ਖਮੀ ਹਾਲਤ ਦੇ ਵਿੱਚ ਦੇਖਿਆ। ਉਸ ਨੂੰ ਫਿਲਹਾਲ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਲਿਜਾਇਆ ਗਿਆ। BC emergency health services ਨੂੰ ਸਵੇਰੇ 7:12 ਦੇ ਉੱਤੇ ਡੈਲਟਾ ਦੇ ਵਿੱਚ 112ਵੀਂ ਸਟਰੀਟ, 112 ਬੀ ਸਟਰੀਟ ਦੇ 8100 ਬਲਾਕ ਦੇ ਵਿੱਚ ਇੱਕ ਪੁਲਿਸ ਘਟਨਾ ਬਾਰੇ ਕਾਲ ਮਿਲੀ ਸੀ। ਪ੍ਰਾਇਮਰੀ ਕੇਅਰ ਪੈਰਾਮੈਡਿਕਸ ਜਿਹੜੇ ਨੇ, ਉਹਨਾਂ ਵਾਲੀ ਇੱਕ ਐਂਬੂਲੈਂਸ ਤੇ ਐਡਵਾਂਸ ਕੇਅਰ ਪੈਰਾਮੈਡਿਕਸ ਵਾਲੀ ਇੱਕ ਐਂਬੂਲੈਂਸ ਤੇ ਦੂਜੇ ਸੁਪਰਵਾਈਜ਼ਰ ਨੇ ਮੌਕੇ ਦੇ ਉੱਤੇ ਜਵਾਬ ਦਿੱਤਾ। ਪੈਰਾਮੈਡਿਕਸ ਨੇ ਐਮਰਜੈਂਸੀ ਡਾਕਟਰੀ ਇਲਾਜ ਮੁਹੱਈਆ ਕਰਵਾਇਆ ਤੇ ਇੱਕ ਮਰੀਜ਼ ਨੂੰ ਗੰਭੀਰ ਹਾਲਤ ਦੇ ਵਿੱਚ ਹਸਪਤਾਲ ਪਹੁੰਚਾਇਆ। ਪੁਲਿਸ ਨੇ ਦੱਸਿਆ ਹੈ ਕਿ ਗੋਲੀਬਾਰੀ ਤੋਂ ਬਾਅਦ ਇੱਕ ਚਿੱਟੇ ਫੋਰਡ ਟਰੱਕ ਨੂੰ ਇਲਾਕੇ ਦੇ ਵਿੱਚੋਂ ਨਿਕਲਦੇ ਹੋਏ ਦੇਖਿਆ ਗਿਆ ਹੈ। ਸਵੇਰੇ 7:26 ਤੇ ਡੈਲਟਾ ਪੁਲਿਸ ਨੇ ਬਲੇਕ ਡਰਾਈਵ ਦੇ ਉੱਤੇ 7300 ਬਲਾਕ ਦੇ ਵਿੱਚ ਇੱਕ ਵਾਹਨ ਨੂੰ ਅੱਗ ਲੱਗਣ ਦੀ ਸੂਚਨਾ ਵੀ ਦਿੱਤੀ, ਜਿੱਥੇ ਅਧਿਕਾਰੀਆਂ ਨੂੰ ਇੱਕ ਚਿੱਟੇ ਰੰਗ ਦਾ ਪਿਕਅਪ ਟਰੱਕ ਮਿਲਿਆ, ਜਿਸ ਦੇ ਵਿੱਚ ਅੱਗ ਲੱਗੀ ਹੋਈ ਸੀ। ਪੁਲਿਸ ਨੇ ਕਿਹਾ ਹੈ ਕਿ ਉਹਨਾਂ ਨੇ ਦੋ ਘਟਨਾਵਾਂ ਨੂੰ ਨਿਸ਼ਚਿਤ ਤੌਰ ਦੇ ਉੱਤੇ ਜੋੜਿਆ ਨਹੀਂ ਹੈ, ਪਰ ਉਹਨਾਂ ਦਾ ਮੰਨਣਾ ਹੈ ਕਿ ਜਿਹੜੇ ਸੜਦੇ ਹੋਏ ਟਰੱਕ ਗੋਲੀਬਾਰੀ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਹ ਹੋਰ BC gang ਸੰਘਰਸ਼ ਦੇ ਨਾਲ ਵੀ ਗੋਲੀਬਾਰੀ ਜੁੜੀ ਹੋਈ ਲੱਗ ਰਹੀ ਹੈ। ਜਾਂਚਕਰਤਾਵਾਂ ਦਾ ਮੰਨਣਾ ਹੈ ਕਿ ਗੋਲੀਬਾਰੀ ਇੱਕ ਨਿਸ਼ਾਨਾ ਬਣਾ ਕੇ ਕੀਤੀ ਗਈ ਘਟਨਾ ਸੀ ਤੇ ਆਮ ਲੋਕਾਂ ਨੂੰ ਨਿਰਦੇਸ਼ਿਤ ਨਹੀਂ ਕੀਤਾ ਗਿਆ ਸੀ। 81ਵੀਂ ਐਵੇਨਿਊ ਤੇ 112 ਬੀ ਸਟਰੀਟ ਦੇ ਇੱਕ ਵੱਡੇ ਖੇਤਰ ਨੂੰ ਟੇਪ ਕੀਤਾ ਗਿਆ ਹੈ ਤੇ ਅਪਰਾਧ ਸੀਨ ਜਿਹੜਾ ਹੈ, ਉਸ ਦੇ ਉੱਤੇ ਪੁਲਿਸ ਫਿਲਹਾਲ ਤੈਨਾਤ ਹੈ ਤੇ ਪੁੱਛਗਿੱਛ ਜਾਰੀ ਹੈ। ਟੋਰਾਂਟੋ, ਓਨਟਾਰੀਓ ਤੇ ਉੱਤਰੀ ਅਮਰੀਕਾ ਦੇ ਸਾਰੇ ਹਿੱਸਿਆਂ ਦੇ ਵਿੱਚ ਸਕੂਲਾਂ ਨੂੰ ਪ੍ਰਭਾਵਿਤ ਕਰਨ ਵਾਲੀ ਇੱਕ ਸਾਈਬਰ ਸੁਰੱਖਿਆ ਘਟਨਾ ਦੌਰਾਨ 1985 ਤੱਕ ਦੇ ਪਬਲਿਕ ਸਕੂਲ ਦੇ ਵਿਦਿਆਰਥੀਆਂ ਦੇ ਡੇਟਾ ਦੀ ਉਲੰਘਣਾ ਕੀਤਾ ਗਿਆ ਜਾਪਦਾ ਹੈ। ਕੰਪਨੀ ਪਾਵਰ ਸਕੂਲ ਦੁਆਰਾ ਬਣਾਇਆ ਗਿਆ ਸਾਫਟਵੇਅਰ, ਜੋ ਕਿ ਮਹਾਦੀਪ ਭਰ ਦੇ ਵਿੱਚ ਬੋਰਡਾਂ ਦੇ ਲਈ ਡੇਟਾ ਸਟੋਰ ਕਰਦਾ ਹੈ, ਪਿਛਲੇ ਸਾਲ ਦੇ ਅੰਤ ਦੇ ਵਿੱਚ ਇੱਕ ਉੱਚ ਪ੍ਰੋਫਾਈਲ ਉਲੰਘਣਾ ਦੇ ਅਧੀਨ ਸੀ। ਕੰਪਨੀ ਨੇ ਅਸਲ ਦੇ ਵਿੱਚ ਕਿਹਾ ਸੀ ਕਿ ਉਲੰਘਣਾ ਹਿੱਸੇ ਦੇ ਵਜੋਂ ਕੁਝ ਨਿੱਜੀ ਤੌਰ ਦੇ ਉੱਤੇ ਪਛਾਣਨਯੋਗ ਜਾਣਕਾਰੀ ਤੱਕ ਪਹੁੰਚ ਕੀਤੀ ਗਈ ਸੀ। ਓਨਟਾਰੀਓ, ਅਲਬਰਟਾ, ਨਿਊ ਫਾਊਂਡਲੈਂਡ ਤੇ ਲੈਬਰਾਡੋਰ ਤੇ ਨੋਵਾ ਸਕੋਸ਼ੀਆ ਦੇ ਸਕੂਲ ਬੋਰਡ ਸਾਰੇ ਸਾਫਟਵੇਅਰ ਦੀ ਵਰਤੋਂ ਕਰਦੇ ਨੇ ਤੇ ਸਾਈਬਰ ਸੁਰੱਖਿਆ ਘਟਨਾ ਦੀ ਹੱਦ ਨੂੰ ਸਮਝਣ ਦੇ ਲਈ ਕੰਮ ਕਰ ਰਹੇ ਨੇ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਨੇ ਕਿਹਾ ਹੈ ਕਿ 1985 ਤੇ 2017 ਦੇ ਵਿਚਕਾਰ ਪੜ੍ਹਾਈ ਕਰਨ ਵਾਲੇ ਵਿਦਿਆਰਥੀਆਂ ਦੇ ਕੁਝ ਡੇਟਾ, ਜਿਸ ਦੇ ਵਿੱਚ ਹੈਲਥ ਕਾਰਡ ਨੰਬਰ, ਘਰ ਦਾ ਪਤਾ ਤੇ ਫੋਨ ਨੰਬਰ ਸ਼ਾਮਿਲ ਕੀਤਾ ਗਿਆ ਹੈ, ਉਲੰਘਣਾ ਦੇ ਵਿੱਚ ਸ਼ਾਮਿਲ ਕੀਤਾ ਗਿਆ ਹੋ ਸਕਦਾ ਹੈ। 2017 ਤੇ ਦਸੰਬਰ 2024 ਦੇ ਵਿਚਕਾਰ ਵਿਦਿਆਰਥੀਆਂ ਦੇ ਲਈ ਡਾਕਟਰੀ ਜਾਣਕਾਰੀ, ਮੁੱਖ ਨੋਟਿਸ ਤੇ ਜਨਮ ਮਿਤੀਆਂ ਵੀ ਉਲੰਘਣਾ ਦਾ ਹਿੱਸਾ ਹੋ ਸਕਦੀਆਂ ਨੇ। ਵੱਖਰੇ ਤੌਰ ਤੇ ਯਾਰਕ ਖੇਤਰ ਦੇ ਵਿੱਚ ਸਕੂਲ ਬੋਰਡ ਨੇ ਕਿਹਾ ਹੈ ਕਿ 2005 ਤੋਂ ਪਹਿਲਾਂ ਦੇ ਸਟਾਫ ਤੇ ਵਿਦਿਆਰਥੀਆਂ ਦੇ ਲਈ ਜਾਣਕਾਰੀ ਸ਼ਾਮਿਲ ਕੀਤੀ ਗਈ ਸੀ। ਕੁੱਲ ਮਿਲਾ ਕੇ ਓਨਟਾਰੀਓ ਦੇ ਪ੍ਰਾਈਵੇਸੀ ਕਮਿਸ਼ਨਰ ਨੇ ਕਿਹਾ ਹੈ ਕਿ ਸੂਬੇ ਭਰ ਦੇ ਵਿੱਚ 19 ਬੋਰਡ ਉਲੰਘਣਾ ਦਾ ਹਿੱਸਾ ਸਨ।
ਦੂਜੇ ਸੂਬਿਆਂ ਦੇ ਬੋਰਡ ਵੀ ਪ੍ਰਭਾਵਿਤ ਹੋਏ ਨੇ। ਪਾਵਰ ਸਕੂਲ ਦੁਆਰਾ ਪ੍ਰਦਾਨ ਕੀਤੀ ਗਈ ਜਾਣਕਾਰੀ ਦੇ ਅਨੁਸਾਰ ਡੇਟਾ ਉਲੰਘਣਾ ਦੇ ਵਿੱਚ ਪਾਵਰ ਸਰਵ ਦੁਆਰਾ ਪੋਰਟਲਾਂ ਦੇ ਵਿੱਚ ਪਾਵਰ ਸਕੂਲ ਵਿਦਿਆਰਥੀ ਸੂਚਨਾ ਸਿਸਟਮ ਡੇਟਾ ਤੱਕ ਅਣਅਧਿਕਾਰਿਤ ਪਹੁੰਚ ਸ਼ਾਮਿਲ ਸੀ। ਕੰਪਨੀ ਨੇ ਕਿਹਾ ਕਿ ਉਹਨਾਂ ਨੇ 7 ਜਨਵਰੀ ਨੂੰ ਆਪਣੇ ਗਾਹਕਾਂ ਦੇ ਨਾਲ ਗੱਲਬਾਤ ਕੀਤੀ ਜੋ ਪਾਵਰ ਸਕੂਲ SIS ਦੀ ਵਰਤੋਂ ਨਹੀਂ ਕਰਦੇ, ਉਹਨਾਂ ਨੂੰ ਸ਼ਾਮਿਲ ਕਰਦੇ ਹੋਏ ਪ੍ਰਭਾਵਿਤ ਨਹੀਂ ਹੋਏ ਸਨ। ਉਲੰਘਣਾ ਦੇ ਜਵਾਬ ਦੇ ਵਿੱਚ ਕੈਨੇਡਾ ਦੇ ਦਫ਼ਤਰ ਦੇ ਪ੍ਰਾਈਵੇਸੀ ਕਮਿਸ਼ਨਰ ਨੇ ਕਿਹਾ ਹੈ ਕਿ ਉਹ ਸਾਈਬਰ ਘਟਨਾ ਬਾਰੇ ਚਿੰਤਤ ਹੈ। ਉਹਨਾਂ ਕਿਹਾ ਕਿ ਉਹ ਸੰਭਾਵੀ ਪ੍ਰਭਾਵ ਬਾਰੇ ਚਿੰਤਤ ਨੇ ਤੇ ਇਸ ਤਰ੍ਹਾਂ ਦੀ ਘਟਨਾ ਦਾ ਦੇਸ਼ ਭਰ ਦੇ ਵਿਦਿਆਰਥੀਆਂ ਦੀ ਨਿੱਜੀ ਜਾਣਕਾਰੀ ਦੇ ਉੱਤੇ ਹੋ ਸਕਦੀ ਹੈ। ਫੈਡਰਲ ਪ੍ਰਾਈਵੇਸੀ ਕਾਨੂੰਨ ਦੀ ਲੋੜ ਹੈ ਕਿ ਸੰਸਥਾਵਾਂ ਜਾਣਕਾਰੀ ਦੀ ਸੰਵੇਦਨਸ਼ੀਲਤਾ ਲਈ ਢੁਕਵੇਂ ਸੁਰੱਖਿਆ ਉਪਾਵਾਂ ਦੇ ਨਾਲ ਨਿੱਜੀ ਜਾਣਕਾਰੀ ਦੀ ਸੁਰੱਖਿਆ ਕਰਨ। ਬੱਚਿਆਂ ਦੀ ਨਿੱਜੀ ਜਾਣਕਾਰੀ ਦੇ ਨਾਲ ਨਜਿੱਠਣ ਵਾਲੇ ਇਹ ਖਾਸ ਤੌਰ ਦੇ ਉੱਤੇ ਮਹੱਤਵਪੂਰਨ ਹੁੰਦਾ ਹੈ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਐਡਮਿੰਟਨ ਸ਼ਹਿਰ ਤੋਂ ਦੋ ਖਬਰਾਂ ਲੈ ਕੇ ਹਾਜ਼ਰ ਹਾਂ ਜੀ। ਇਹ ਖਬਰਾਂ ਦੋ ਸਾਡੇ ਜੀ ਕੁਝ ਇਨਸੀਡੈਂਟ ਵਾਪਰੇ ਸੀਗੇ। ਇੱਕ ਤਾਂ ਪਿਛਲੇ ਸਾਲ ਸਤੰਬਰ 7 ਦੀ ਗੱਲ ਆ ਕਿ ਇੱਕ ਔਰਤ ਜਿਹੜੀ 18 ਸਾਲਾਂ ਦੀ ਸੀਗੀ, ਉਹਨੇ ਇੱਕ ਚਾਰ ਟੀਨੇਜਰਸ ਦਾ ਗਰੁੱਪ ਸੀਗਾ ਜੀ, ਜਿਨ੍ਹਾਂ ਨੂੰ ਟਰਾਂਸਪੋਰਟ ਕੀਤਾ ਬਟਾਸਕੋਨ ਦੇ ਨੇੜੇ ਜੀ, ਇੱਕ ਵੈਸਟ ਲੌਕ ਦੇ ਨੇੜੇ ਲੌਂਗ ਆਈਲੈਂਡ ਲੇਕ RV park ਆ ਉੱਥੇ। ਜਦੋਂ ਉੱਥੇ ਉਹਨਾਂ ਨੂੰ ਲੈ ਕੇ ਜਾਂਦੀ ਆ ਤੇ ਇਹ ਇਹਨਾਂ ਦੇ ਵਿੱਚੋਂ ਚੌਹਾਂ ਬੰਦਿਆਂ ਨੇ ਜੀ ਉਹਦੇ ਤੇ ਅਟੈਕ ਕਰ ਦਿੰਦੇ ਨੇ। ਅਟੈਕ ਕਰਦੇ ਆ ਤੇ ਬਾਅਦ ਦੇ ਵਿੱਚ ਉਹਨੂੰ ਉੱਥੇ ਛੱਡ ਜਾਂਦੇ ਆ ਜੰਗਲ ਦੇ ਵਿੱਚ ਮਰਨ ਲਈ। ਔਰ ਪੁਲਿਸ ਨੇ ਤਿੰਨ ਬੰਦੇ ਤਾਂ ਫੜ ਲਏ ਜੀ ਤੇ ਚੌਥਾ ਬੰਦਾ ਸੀਗਾ ਫਰਾਰ, ਉਹ ਨਹੀਂ ਸੀ ਮਿਲ ਰਿਹਾ। ਕੱਲ੍ਹ ਹੁਣ ਉਹ ਜਿਹੜਾ ਜੀ ਚੌਥਾ ਹੈਗਾ ਉਹ ਟੀਨੇਜਰ ਹੀ ਆ, ਉਹਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਆ। ਔਰ ਇਹ ਚਾਰੇ ਹੀ ਜਿਹੜੇ ਆ ਇਹ ਟੀਨੇਜਰ ਆ, ਇਹਨਾਂ ਦੇ ਨਾਂ ਇਸੇ ਕਰਕੇ ਨਹੀਂ ਦੱਸੇ ਜਾ ਰਿਹਾ। ਔਰ ਉਸ ਵਿਅਕਤੀ ਨੂੰ ਜੀ ਅਟੈਂਪਟਡ ਮਰਡਰ ਲਈ ਉਹਦੇ ਤੇ ਚਾਰਜਸ ਲੱਗੇ ਨੇ, ਬਾਕੀਆਂ ਤੇ ਵੀ ਲੱਗੇ ਨੇ ਪਰ ਇਹਦੇ ਤੇ ਵੀ ਇਸੇ ਤਰ੍ਹਾਂ ਦੇ ਚਾਰਜ ਲੱਗੇ ਆ। ਔਰ ਹੁਣ ਇਹਨੇ ਆਉਣ ਵਾਲੇ ਬੁੱਧਵਾਰ ਨੂੰ ਕੋਰਟ ਦੇ ਵਿੱਚ ਅਪੀਅਰ ਹੋਵੇਗਾ। ਪੁਲਿਸ ਉਦੋਂ ਦੀ ਇਹਦੀ ਭਾਲ ਕਰ ਰਹੀ ਸੀਗੀ, ਸੋ ਕੱਲ੍ਹ ਉਹਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਔਰ ਦੂਸਰੀ ਘਟਨਾ ਜੀ ਸਾਡੇ ਇੱਥੇ ਰਿਮਾਂਡ ਸੈਂਟਰ ਆ, ਉਹਦੇ ਵਿੱਚ ਦਸੰਬਰ 18 2024 ਦੀ ਗੱਲ ਕਿ ਆਪਸ ਵਿੱਚ ਜਿਹੜੇ ਉੱਥੇ ਕੈਦੀ ਸੀਗੇ ਜੀ ਇਨਮੇਟ, ਉਹ ਲੜ ਪੈਂਦੇ ਆ ਤੇ ਉਹਨਾਂ ਵਿੱਚੋਂ ਇੱਕ ਬੰਦੇ ਦੀ ਉੱਥੇ ਮੌਤ ਹੋ ਜਾਂਦੀ ਆ।
ਤੇ ਆਟੋਪਸੀ ਜਦੋਂ ਦਸੰਬਰ 19 ਨੂੰ ਕੀਤੀ ਗਈ ਤੇ ਮੈਡੀਕਲ ਐਗਜ਼ਾਮੀਨਰ ਨੇ ਦੱਸਿਆ ਭਈ ਨਥੈਨੀਅਲ ਬੁਰਸ਼ਟ ਨਾਂ ਦਾ ਬੰਦਾ ਜਿਹੜਾ, ਜਿਹਦੀ ਮੌਤ ਹੋਈ ਆ ਔਰ ਉਹਦੇ ਸਿਰ ਦੇ ਵਿੱਚ ਕੋਈ ਚੀਜ਼ ਜਿਹੜੀ ਆ ਮਾਰੇ ਜਾਣ ਨਾਲ ਉਹਦੀ ਮੌਤ ਹੋਈ ਆ। ਤੇ ਉਦੋਂ ਬਾਅਦ ਜੀ ਪੁਲਿਸ ਵਾਲਿਆਂ ਨੇ ਫਿਰ ਇਨਵੈਸਟੀਗੇਸ਼ਨ ਆਰੰਭੀ ਤੇ ਇੱਕ ਵਿਅਕਤੀ ਜਿਹੜਾ ਕਾਏ ਕੈਲਰ ਨਾਂ ਦਾ ਬੰਦਾ ਆ, 32 ਸਾਲਾਂ ਦਾ, ਉਹਨੂੰ ਸੈਕੰਡ ਡਿਗਰੀ ਮਰਡਰ ਦੇ ਨਾਲ ਪੁਲਿਸ ਨੇ ਚਾਰਜ ਕੀਤਾ ਆ। ਤੇ ਹੁਣ ਉਹਦੀ ਜਿਹੜੀ ਕੋਰਟ ਅਪੀਅਰੈਂਸ ਹੈਗੀ ਆ ਜੀ, ਉਹ ਅੱਜ ਆ, ਜਨਵਰੀ 17 ਵਾਲੇ ਦਿਨ, ਔਰ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਹੈਗਾ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।